ਦਸੰਬਰ ਮਹੀਨੇ ਦੇ ਵਿੱਚ ਵਰਲਡ ਕੱਪ ਹੋਣਾ ਹੈ ਨਿਊਜ਼ੀਲੈਂਡ 'ਚ। Kabaddi Federation of New Zealand, Gopa Bains, Bablu Kurukshetra ਤੇ ਨਾਲ ਗੋਪੀ ਹਕੀਮਪੁਰ, ਸੁਪਰੀਮ ਸਿੱਖ ਸੁਸਾਇਟੀ, ਜਲਾਲਪੁਰੀਆ ਪਾਲਾ, ਬੱਗੇ ਪਿੰਡ ਵਾਲਾ ਦੁੱਲਾ, ਆ ਨੌਜਵਾਨ ਉਸ ਕਬੱਡੀ ਕੱਪ ਦੇ ਵਿੱਚ ਮੇਰੇ ਵੀਰੋ ਖੇਡੂਗਾ ਨਿਊਜ਼ੀਲੈਂਡ ਦੀ ਧਰਤੀ ਤੇ ਦਸੰਬਰ ਮਹੀਨੇ ਦੇ ਵਿੱਚ। ਬਿੱਟੂ ਬਲਿਆਲ, ਮੇਰੇ ਪੰਜਾਬੀ ਵੀਰੋ ਦੀ ਅੱਜ ਲੋੜ ਹੈ, ਅੱਜ ਇਸ ਨੌਜਵਾਨ ਨੂੰ ਲੋੜ ਹੈ ਇਹਦੇ ਨਾਲ ਖੜਨ ਦੀ। ਲੈ ਵੀ ਬਿੱਟੂ, ਤੇਰੇ ਕੋਲੇ ਸਾਰੀ ਗਰਮੀ ਪਈ ਹੈ, ਮਿਹਨਤ ਕਰਨੀ ਫੁੱਲ ਤੇ ਦੁਨੀਆ ਦੇ ਵਿੱਚ ਨੌਜਵਾਨਾਂ ਦੱਸਣਾ ਹੈ। ਯਾਦ ਸਿਹਾਲ ਸਰਪੰਚ ਤੇ ਰਸ਼ੀ ਸਾਡੇ ਭਰਾ ਮਾਇਆ ਫੜਾ ਗਿਆ ਤੇ ਆਪਾਂ ਐਂ ਇਹਦੀ ਜੇਬ 'ਚ ਪਾ ਦਿੱਤੀ ਹੈ। ਖੁਰਾਕ ਪਾਣੀ ਖਾ ਲਈ। ਲੈ ਹੁਣ ਤਕੜਾ ਹੋ ਕੇ ਦਿਖਾਉਣਾ ਸੱਤ ਦਸੰਬਰ ਨੂੰ ਜਿਹੜਾ ਵਰਲਡ ਕੱਪ ਹੋਊਗਾ ਉਹਦੇ ਵਿੱਚ ਮੇਰੇ ਪੰਜਾਬੀ ਵੀਰਿਓ। ਹਜੇ ਸੱਚੀ ਗੱਲ ਦੱਸਦਾ, ਮੇਰੀ ਉਹਨਾਂ ਨਾਲ ਗੱਲ ਵੀ ਨਹੀਂ ਹੋਈ, ਪਰ ਆਪਾਂ ਨੂੰ ਭਰਾਵਾਂ ਤੇ ਮਾਣ ਹੀ ਇੰਨਾ ਕੁ ਹੈ ਵੀ ਜਿਹੜੀ ਗੱਲ ਕਹਿਤੀ ਉਹ ਪਾਰ ਹੋਣੀ ਹੈ। ਇੱਕ ਵਾਰੀ ਉਹਨਾਂ ਵੀਰਾਂ ਦੇ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰ।